ਪੱਤਰਕਾਰ ਰਕੇਸ਼ ਵਿਸ਼ੇਸ਼ਤ ਦੇ ਵੱਡੇ ਭਰਾ ਮਰਹੂਮ ਵਿਪਨ ਸ਼ਰਮਾ ਨੂੰ ਨਮਨ ਅੱਖਾਂ ਦੇ ਨਾਲ ਦਿੱਤੀਆਂ ਸ਼ਰਧਾਂਜਲੀयां ਗੜ ਸ਼ੰਕਰ ਤੋਂ ਸੀਨੀਅਰ ਪੱਤਰਕਾਰ ਰਕੇਸ਼ ਕੁਮਾਰ ਵਿਸ਼ੇਸ਼ਤ ਦੇ ਵੱਡੇ ਭਰਾ ਵਿਪਨ ਕੁਮਾਰ ਜੋ ਕਿ 5 ਅਗਸਤ ਨੂੰ ਇਸ ਸੁਫਾਨੀ ਦੁਨੀਆ ਨੂੰ ਅਲਵਦਾ ਕਹਿ ਗਏ ਸਨ ਅੱਜ ਉਨ੍ਹਾਂ ਦੀ ਅੰਤਮ ਸ਼ਾਂਤੀ ਲਈ ਰੱਖੇ ਗਏ ਗਰੂੜ ਪ੍ਰਾਣ ਦੇ ਪਾਠ ਅਤੇ ਰਸਮ ਪਗੜੀ ਮਾਤਾ ਬੈਸ਼ਨੂ ਦੇ ਵੀ ਮੰਦਰ ਦੀਪਕलोनी ਗੜ ਸ਼ੰਕਰ ਵਿਖੇ ਕੀਤੀ ਗਈ ਜਿਸ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਤੇ ਵੱਖ-ਵੱਖ ਅਖਬਾਰਾਂ ਟੀਵੀ ਚੈਨਲਾਂ ਦੇ ਪੱਤਰਕਾਰਾਂ ਨੇ ਸ਼ਰਧਾਂਜਲੀयां ਭੇਟ ਕੀਤੀਆਂ ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਇਲਾਕੇ ਦੇ ਜਿਹੜੇ ਆ ਪਤਵੰਤੇ ਤੇ ਹੋਰ ਰਿਸ਼ਤੇਦਾਰ ਹਾਜ਼ਰ ਸਨ ਜੇ ਕੋ ਮਾਨ ਮਨੁੱਖ ਤੇ ਹੈ ਤੇ ਪਿਆਰੇ ਹੈ ਇਨਸਾਨ ਆ ਪਿਆਰੇ ਇਨਸਾਨਾਂ ਤੇ ਫਿਰ ਦੁੱਖ ਛਾਂ ਰੋ ਕੇ ਦੁੱਖ ਟਟਾਣਾ ਚਾਹੀਦਾ ਸਾਡੇ ਸੁਬਾਸ਼ ਸਿੰਘ ਨੂੰ ਪੁਨਾਏ ਪਰਵਿੰਦ ਸੈਣੀ ਆਇਆ ਹੈ ਮੈਂ ਬਹੁਤ ਖੜੇ ਜਾ ਰਹਾ ਗੰਭੀਸ਼ਣ ਪਾਣੀ ਦੀਆਂ ਜਿਹੜੇ ਸੇਵਾ ਕਰਦੇ ਸੇਵਾ ਕਰਨਾ ਹੋਇਆ ਅਰੇ ਹੁਣੇ ਮੈਂ ਮਨ ਕੋਲ ਕੋਲੋਂ ਕਰਨਾ ਢੰਗ ਨੂੰ ਨਹੀਂ ਮੱਤ ਕਰਦੇ ਉਹ ਪਰਾਂ ਦਾ ਬਹੁਤ ਹੁਣਾ ਬੜੀ ਸਰਕਾਰ ਬੈਠੀ ਆ ਮੋਬਾਧਿਕ ਪਰਫੈਕਸ਼ੀਨਰ ਵੀ ਦੋ ਵਾਸ਼ਾ ਇੱਥੇ ਆ ਪਾਰਟੀਆ ਤੋਂ ਪਪਾ ਮੋਦੇਦਾਰ ਪਰਿਵਾਰ ਮੈਂਬਰ ਅੱਜ ਰਕੇਸ਼ ਮਾਰਗੀ ਦੇ ਜਿਹੜੇ ਭਾਈ ਸਾਹਿਬ ਦੇ ਵਿਪਨ ਕੁਮਾਰ ਜੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਬਹੁਤ ਮਜ਼ੂਸ ਹੋਏ ਕਾਸੀ ਉਹਨਾਂ ਦੇ ਭਰਾ ਬਣ ਕੇ ਉਹਨਾਂ ਦੇ ਰਿਸ਼ਤੇਦਾਰ ਬਣ ਕੇ ਉਹਨਾਂ ਦੀ ਪੋਸਟ ਬਣ ਕੇ ਉਹਨਾਂ ਦਾ ਸਾਥ ਦੇ ਸਕਦੇ ਆ ਸੋ ਮੇਰੇ ਤੋਂ ਪਹਿਲਾ मट्टू जी ने उन्होंने तो पहला पंडित जी ने जितने अच्छे तरीके से जीवन को के अपने परम पिता परमात्मा तो गुरु महाराज जी के चरणों में जाके जरा विराजमान हो गए और तो... यार के लिए ये कहने बहुत सौखे हैं पर चलने बहुत सॉफ्ट है आज पंचायत जी बच्चे ने, और विपर जी मगरे दूजा सोलह साल का ਆ ਦਿਨੋਂ ਮੇਰੇ ਪ੍ਰਾਪਤ ਦਾਹਿਨ ਹੋਇਆ ਮੈਨੂੰ ਇਹ ਗੱਲ ਸਮਝ ਆਈ ਦੇਖੋ ਜੀ ਬਹੁਤ ਦਾ ਦੁੱਖ ਦੀ ਗੱਲ ਹੈ ਕਿ ਵਿਪਨ ਸ਼ਰਮਾ ਜੀ ਜੋ ਕਿ ਸਾਡੇ ਇੱਥੇ ਪੱਤਰਕਾਰ ਰਾਕੇਸ਼ ਵਿਸ਼ਿਸ਼ਟ ਜੀ ਉਹਨਾਂ ਦੇ ਬ੍ਰਦਰ ਉਹ ਕਾਲ ਚਲਾਣਾ ਕਰ ਗਏ ਇਸ ਦੁਨੀਆ ਨੂੰ ਛੋੜ ਗਏ ਅੱਜ ਜਿੱਥੇ ਮੈਂ ਆਪਣੇ ਸਾਥੀਆਂ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਪੇਂਟ ਕਰਦੀਆਂ ਉਹ ਤੇ ਇਹ ਵੀ ਪ੍ਰਾਰਥਨਾ ਕਰਦੀਆਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਚ ਸਥਾਨ ਦੇਵੇ ਬਹੁਤ ਵਧੀਆ ਪਰਿਵਾਰ ਆ ਸ਼ਹਿਰ ਦਾ ਇਹ ਔਰ ਸਮਾਜ ਸੇਵੀ ਪਰਿਵਾਰ ਆ ਅੱਜ ਜਿੰਨੀਆਂ ਹਸਤੀਆਂ ਆਈਆਂ ਇੱਥੇ ਬੜਬੜੀਆਂ ਸਾਰੀਆਂ ਕਿਉਂਕਿ ਇਹ ਸਮਾਜ ਸੇਵੀ ਪਰਿਵਾਰ ਆ ਇਲਾਕੇ ਦੀਆਂ ਹਸਤੀਆਂ ਇੱਥੇ ਹੋ ਕੇ ਗਈਆਂ ਹਾਜ਼ਰੀ ਲਗਾ ਕੇ ਗਈਆਂ ਇਸ ਸ਼ੋਕਸਭਾ ਦੇ ਵਿੱਚ ਔਰ ਅਮਰਨਾਥ ਜਿਹੜਾ ਸਾਡਾ ਲੰਗਰ ਚੱਲਦਾ ਹੈਗਾ ਸ਼ਹਿਰ ਦੇ ਵਿੱਚ ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਔਰ ਸੇਵਾ ਇਸ ਪਰਿਵਾਰ ਦੀ ਹੁੰਦੀ ਹੈ ਅੱਜ ਇਹੋ ਜਿਹਾ ਜਿਹੜੀ ਪੁੰਨਿਆ ਆਤਮਾ ਜਿਹੜੀ ਸੇਵਕ ਆਤਮਾ ਜਿਹੜੀ ਇਸ ਦੁਨੀਆ ਚੋਂ ਜਾ ਚੁੱਕੀ ਆ ਬਹੁਤ ਦੁੱਖ ਦੀ ਗੱਲ ਆ ਔਰ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਅੱਜ ਸਾਡਾ ਫਰਜ਼ ਹੈ ਕਿ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਖੜੀਏ ਕਿਉਂਕਿ ਬੜੀ ਯੰਗ ਡੈਥ ਹੋਈ ਆ 52 ਇਅਰਸ ਕੋ ਬਹੁਤੇ 올ਡ ਏਜ ਨਹੀਂ ਹੈਗੀ ਤੇ ਸਾਡਾ ਜੋ ਫਰਜ਼ ਹੈ ਅਸੀਂ ਸਾਰੇ ਉਹਨਾਂ ਦੇ ਨਾਲ ਖੜਿਆ ਤੇ ਮੇਰੇ ਪੁਰਾਣੇ ਗੁਆਂਢੀ ਵੀ ਆ ਉਹ ਮੇਰਾ ਫਰਜ਼ ਜਿਹੜਾ ਇਸ ਲਈ ਉਹਨਾਂ ਲਈ ਜ਼ਿਆਦਾ ਵੱਡਾ ਹੁੰਦਾ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਰਕੇਸ਼ ਕੁਮਾਰ ਜੀ ਦੇ ਜਿਹੜੇ ਭਾਈ ਸਾਹਿਬ ਆ ਵਿਪਨ ਕੁਮਾਰ ਜੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਇਸ ਧਰਤੀ ਤੋਂ ਅਕਾਲ ਪੁਰਖ ਦੀ ਗੋਦ ਦੇ ਵਿੱਚ ਚਲੇ ਗਏ ਅੱਜ ਅਸੀਂ ਇੱਥੇ ਉਹਨਾਂ ਦੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ਣ ਦੀ ਸਮਰੱਥਾ ਉਹਨਾਂ ਨੂੰ ਪ੍ਰਮਾਤਮਾ ਬਖਸ਼ੇ ਔਰ ਨਾਲ ਦੀ ਨਾਲ ਜਿਹੜਾ ਪਰਿਵਾਰ ਆ ਉਹਨਾਂ ਨੂੰ ਵੀ ਹੌਸਲਾ ਦੇਣ ਆਏ ਆ ਕਿ ਜਿੱਥੇ ਵੀ ਕਿਤੇ ਉਹਨਾਂ ਨੂੰ ਸਾਡੀ ਜ਼ਰੂਰਤ ਹੋਵੇ ਪਰਿਵਾਰ ਨੂੰ ਕਿਤੇ ਮਹਿਸੂਸ ਹੋਵੇ ਉੱਥੇ ਅਸੀਂ ਉਹਨਾਂ ਦੇ ਨਾਲ ਖੜਾਂਗੇ ਕਿਉਂਕਿ ਜਿਹੜੀ ਇਹ ਜਨਮ ਤੇ ਮਰਨ ਦਾ ਉਹ ਸ਼ੁਰੂ ਤੋਂ ਹੀ ਤੈਅ ਹੁੰਦਾ ਜਦੋਂ ਬੰਦਾ ਇਨਸਾਨ ਪੈਦਾ ਹੁੰਦਾ ਆ ਉਹਦੀ ਉਹਦੀ ਮਰਤੂ ਜਿਹੜੀ ਆ ਉਹਦੇ ਸਵਾਸ ਜਿਹੜੇ ਆ ਉਹ ਮਿੱਥੇ ਹੁੰਦੇ ਆ ਉਹਨੇ ਜਾਣਾ ਹੀ ਹੁੰਦਾ ਸੋ ਇਹ ਇਹ ਤਾਂ ਅਟਲ ਸੱਚਾਈ ਆ ਇਹਨੂੰ ਕੋਈ ਝੜਾ ਨਹੀਂ ਸਕਦਾ ਲੇਕਿਨ ਜਿਹਦਾ ਪਰਿਵਾਰ ਦਾ ਮੈਂਬਰ ਜਾਂਦਾ ਆ ਜਿਹੜਾ ਉਹਦੇ ਨਾਲ ਪਾਣਾ ਵਰਤਦਾ ਆ ਜਿਹੜਾ ਉਹ ਮਹਿਸੂਸ ਕਰਦੇ ਆ ਉਹ ਆਮ ਲੋਕ ਨਹੀਂ ਕਰ ਸਕਦੇ ਅਸੀਂ ਕੀ ਕਰ ਕੀ ਕਰ ਸਕਦੇ ਆ ਅਸੀਂ ਸਿਰਫ ਉਹਨਾਂ ਦੇ ਜਿਹੜੇ ਦੁੱਖ ਦੇ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਬੈਠ ਕੇ ਉਹਨਾਂ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਹੌਸਲਾ ਦੇ ਕੇ ਉਹਨਾਂ ਦਾ ਦੁੱਖ ਵੰਡਾ ਸਕਦੇ ਆ ਸੋ ਅੱਜ ਅਸੀਂ ਉਹਨਾਂ ਦਾ ਪਰਿਵਾਰ ਦੇ ਨਾਲ ਆ ਕੇ ਦੁੱਖ ਵੰਡਾਉਣ ਆਏ ਸੀ ਤਾਂ ਕਿ ਇੱਕ ਪ੍ਰਮਾਤਮਾ ਅਗੇ ਅਰਦਾਸ ਕਰਨ ਆਏ ਸੀ ਕਿ ਉਹਨਾਂ ਦੀ ਜਿਹੜੀ ਆਤਮਾ ਆ ਉਹਨਾਂ ਨੂੰ ਜਿਹੜੀ ਸ਼ਾਂਤੀ ਮਿਲੇ ਅੱਜ ਇਸ ਘੜੀ ਦੇ ਵਿੱਚ ਦਿੱਤਨ ਕੁਮਾਰ ਜੀ ਰਕੇਸ਼ ਜੀ ਦੇ ਵੱਡੇ ਭਰਾਈ ਸਾਹਿਬ ਅੱਜ ਉਹਨਾਂ ਦੀ ਅੰਤਮ ਅਰਦਾਸ ਚ ਅਸੀਂ ਸਾਰੇ ਗੜਸ਼ੰਕਰ ਵਾਸੀ ਔਰ ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਅਸੀਂ ਇਕੱਠੇ ਹੋ ਕੇ ਪਰਿਵਾਰ ਨੂੰ ਢਾਂਡ ਸਭਿਧਾਨ ਵਾਸਤੇ ਖੜੇ ਹੋਏ ਆ ਔਰ ਪਰਮਪితਾ ਪਰਮਾਤਮਾ ਦੇ ਚਰਨਾ ਚਹੀ ਅਰਦਾਸ ਕਰਦੇ ਆ ਕਿ ਇਸ ਦੁਖਦੀ ਘੜੀ ਚ ਉਸ ਪਰਿਵਾਰ ਨੂੰ ਢਾਂਡ ਸਭਿਧਾਵੇ ਔਰ ਪਿਛੇ ਮਾਈ ਭਾਈ ਸਗੇ ਸੁਬੰਧੀ ਮਿੱਤਰ ਦੋਸ ਸਾਰਿਆਂ ਨੂੰ ਇਹ ਪਹਾੜਾ ਮੰਨਣ ਦਾ ਬਲ ਬਖਸ਼ਣ ਔਰ ਅਸੀਂ ਇਸ ਘੜੀ ਦੇ ਵਿੱਚ ਮੈਂ ਔਰ ਆਪਣੀ ਪਾਰਟੀ ਕਾਂਗਰਸ ਪਾਰਟੀ ਵੱਲੋਂ ਹਮੇਸ਼ਾ ਅਸੀਂ ਜਿਸ ਵੇਲੇ ਵੀ ਸਾਨੂੰ ਕੋਈ ਹੁਕਮ ਲਾਣਗੇ ਅਸੀਂ ਸਿਰ ਨਵਾ ਕੇ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ ਧੰਨਵਾਦ ਅੱਜ ਬੜੀ ਦੁੱਖ ਦੀ ਘੜੀ ਤੇ ਪੱਤਰਕਾਰ ਕੇਸ਼ ਸ਼ਰਮਾ ਜੀ ਜਿਹਨਾਂ ਦੇ ਵੱਡੇ ਭਾਈ ਵਿਪਨ ਕੁਮਾਰ ਜੀ ਚਲਵਸੇ ਸੀ ਮੈਂ ਇਸ ਦੁਖੀ ਪਰਿਵਾਰ ਨਾਲ ਜਿਹੜੇ 55 ਸਾਲ ਦੀ ਉਮਰ 'ਚ ਸਾਨੂੰ ਵਿਛੋੜਾ ਦੇ ਗਏ ਦੁੱਖ ਸਾਂਝਾ ਕਰਦਾ ਸ਼ਹੀਦ ਭਗਤ ਸਿੰਘ ਚੈਰੀਟੇਵ ਟ੍ਰਸਟ ਦੇ ਪ੍ਰਧਾਨ ਦੇ ਤੌਰ ਤੇ ਜਿੰਨੇ ਰਾਜਨੀਤਿਕ ਸਮਾਜ ਸੇਵਕ ਮਿੱਤਰ ਸਜਣ ਸੁਨੇਹੀ ਰਿਸ਼ਤੇਦਾਰ ਆਇਆ ਮੈਂ ਧੰਨਵਾਦ ਕਰਦਾ ਤੇ ਮੈਂ ਇਹ ਵੀ ਗੱਲ ਕਹਿਣਾ ਚਾਹਣਾ ਬੇ ਹਮੇਸ਼ਾ ਇਸ ਪਰਿਵਾਰ ਨਾਲ ਖੜੇ ਰਹੇ ਆ ਲੱਕੀ ਦਾ ਪਰਿਵਾਰ ਵਿਪਨ ਕੁਮਾਰ ਦਾ ਰਕੇਸ਼ ਕੁਮਾਰ ਦਾ ਪਰਿਵਾਰ ਇੱਕੋ ਹੀ ਪਰਿਵਾਰ ਆ ਗਾਣ ਵਾਲੇ ਸਮਝ ਵੀ ਹਰ ਦੁੱਖ ਸੁੱਖ ਦੀ ਘੜੀ 'ਚ ਇਸ ਪਰਿਵਾਰ ਨਾਲ ਖੜੇ ਰਹਾਂਗੇ ਜਿਹੜੇ ਲੋਕ ਇੱਥੇ ਆਏ ਨੇ ਉਹਨਾਂ ਦਾ ਇੱਕ ਇੱਕ ਕਦਮ ਦਾ ਅਸੀਂ ਧੰਨਵਾਦ ਕਰਦੇ ਆਂ ਬੇ ਦੁੱਖੇ ਸ਼ਰੀਕ ਹੋਏ ਆ